ਇਸ ਵੇਲੇ ਜੀ ਮਾਲਵੇ 'ਚ ਮੋਗੇ ਵਾਲੀ ਸਾਈਡ, ਮ ਜੀਰੇ ਮਖੂ ਵਾਲੀ ਸਾਈਡ ਬੱਦਲ ਲਿਸ਼ਕ ਰਿਹਾ। ਤੇ ਇਹ ਤਰਨ ਤਾਰਨ ਦਾ ਇਲਾਕਾ ਜਿੱਥੋਂ ਅਸੀਂ ਬੋਲਦੇ ਹਾਂ। ਤੇ ਇੱਥੇ ਹਾਲੀ ਠੀਕ ਠਾਕ ਆ ਮੌਸਮ, ਕੋਈ ਗੱਲਬਾਤ ਨਹੀਂ। ਤੇ ਜਿਹੜਾ ਹੈਗਾ ਵਾ ਜੀਰੇ ਵੱਲ ਦਾ, ਮਖੂ ਵੱਲ ਦਾ ਏਰੀਆ, ਉੱਧਰ ਚਮਕਾਰੇ ਮਾਰ ਰਿਹਾ ਬੱਦਲ। ਤੇ ਇੱਧਰ ਤਰਨ ਤਾਰਨ ਵਾਲੀ ਸਾਈਡ ਤੇ ਹਾਲੀ ਬਚਾਅ ਹੀ ਆ। ਹੁਣ ਵੇਖੋ ਰਾਤ ਨੂੰ ਕੀ ਮਾਹੌਲ ਬਣਦਾ, ਵੀ ਮੀਂਹ ਆਉਂਦਾ ਜਾਂ ਨਹੀਂ ਆਉਂਦਾ। ਮੇਰੇ ਖਿਆਲ ਦੇ ਵਿੱਚ ਇਹਨਾਂ ਇਲਾਕਿਆਂ 'ਚ ਤੇ ਜ਼ਰੂਰ ਮੀਂਹ ਪੈਣ ਡਿਆ ਹੋਊਗਾ, ਜਿੱਧਰ ਬੱਦਲ ਲਿਸ਼ਕਣ ਡਿਆ ਵਾ। ਤੇ ਜੇ ਤੁਹਾਡੇ ਇਲਾਕੇ 'ਚ ਪੈਂਦਾ ਤੇ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਮੀਂਹ ਪੈਂਦਾ ਕਿ ਨਹੀਂ, ਮਾਲਵੇ ਵਾਲੀ ਸਾਈਡ ਤੋਂ ਜਾਂ ਕਿਸੇ ਤੋਂ। ਹਾਲੀ ਤਰਨ ਤਾਰਨ ਤੇ ਬੱਦਲ ਜ਼ਰੂਰ ਆ, ਪਰ ਮੀਂਹ ਨਹੀਂ ਹੈਗਾ। ਤੇ ਲਿਸ਼ਕਦਾ ਦੂਰ ਬੱਦਲ ਇੱਧਰ ਮਾਲਵੇ ਵਾਲੀ ਸਾਈਡ ਤੇ। ਸ਼ਾਇਦ ਇੱਧਰ ਨੂੰ ਵੀ ਆ ਹੀ ਜਾਵੇ। ਗਰਮੀ ਬਹੁਤ ਆ, ਹੁਮਸ ਭਰੀ ਗਰਮੀ, ਬੜੇ ਮੰਦੇ ਹਾਲ ਆ। ਇੱਥੇ ਤੇ ਹਵਾ ਵੀ ਬੰਦ ਹੋਈ ਆ, ਐ ਬਿਲਕੁਲ ਢਿਬਰੀ ਟਾਈਟ ਕੀਤੀ ਰੱਬ ਨੇ, ਪੂਰੀ ਫੁੱਲ ਗਰਮੀ। ਹਾਲੀ ਮੰਜਾ ਕੋਠੇ ਤੇ ਆ ਤੇ ਪੱਖਾ ਵੀ ਲੱਗਾ ਤੇ ਫਿਰ ਵੀ ਮੁੜਕਾ ਆਈ ਜਾਂਦਾ, ਇੰਨੇ ਬੁਰੇ ਹਾਲ, ਬਹੁਤ ਮੰਦਾ ਹਾਲ ਆ ਗਰਮੀ ਨੇ ਕੀਤਾ। ਹੈਗੀ ਵੀ ਇੱਕ ਹੁਮਸ ਵਾਲੀ ਗਰਮੀ ਆ, ਜਿਹਦੇ ਨਾਲ ਮੁੜਕਾ ਆਉਣ ਡਿਆ ਹੈ ਤੇ ਬੁਰੇ ਹਾਲ ਬੈਂਕੇ ਦਿਹਾੜੇ। ਹਵਾ ਵੀ ਬਿਲਕੁਲ ਬੰਦ।